ਦੋਸਤੋ, ਇਹ ਪੁਰਾਤੱਤਵ ਜਿਹੜੀ ਦੀਵਾਰ ਹੈ, ਇਹਦੇ ਵਿੱਚ ਤਕਰੀਬਨ ਤਕਰੀਬਨ ਛੋਟੀਆਂ ਇੱਟਾਂ ਲੱਗੀਆਂ ਹੋਈਆਂ ਨੇ ਔਰ ਅੱਜ ਵੀ ਇਹ ਦੀਵਾਰ ਜਿਹੜੀ ਖੜੀ ਹੈ। ਮੈਨੂੰ ਐ ਲੱਗਦਾ ਵੀ ਕਿਤੇ ਮੁਗਲਾਂ ਦੇ ਟਾਈਮ ਦੇ ਵਿੱਚ ਜਿਹੜੀ ਇਹ ਦੀਵਾਰ ਬਣੀ ਹੋਈ ਨਜ਼ਰ ਆਉਂਦੀ ਹੈ। ਸਮਾਣਾ, ਜ਼ਿਲ੍ਹਾ ਪਟਿਆਲਾ ਦੇ ਪਿੰਡ ਮਿਆਲ ਕਲਾਂ ਦੇ ਨੇੜੇ ਤੋਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਇਹ ਗੇਟ ਜਿੱਦਾਂ ਕੋਈ ਗੇਟ ਦਾ ਕੋਈ ਨਕਸ਼ਾ ਬਣਿਆ, ਡਿਜ਼ਾਈਨ ਬਣਿਆ, ਤੁਸੀਂ ਦੇਖ ਰਹੇ ਹੋ। ਔਰ ਇਸ ਦੀਵਾਰ ਦੇ ਬਿਲਕੁਲ ਦੋ ਸੌ ਮੀਟਰ ਦੇ ਉੱਪਰ ਇੱਕ ਜਿਹੜਾ ਹੈਗਾ ਦਰਗਾਹ ਬਣੀ ਹੋਈ ਹੈ। ਇਹ ਦਰਗਾਹ ਵੀ ਖੇਤਾਂ ਦੇ ਵਿੱਚ ਹੀ ਹੈ ਔਰ ਆਲੇ ਦੁਆਲੇ ਕੁਝ ਮੋਟਰਾਂ ਚੱਲ ਰਹੀਆਂ ਨੇ ਔਰ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਇਹ ਸਾਹਮਣੇ ਜਿਹੜਾ ਪਿੰਡ ਹੈ, ਇਹ ਮਿਆਲਾਂ ਕਹਿੰਦੇ ਹਾਂ ਅਸੀਂ, ਮਿਆਲ ਕਲਾਂ, ਵੈਸੇ ਮਿਆਲਾਂ ਪਿੰਡ ਹੈ, ਜ਼ਿਲ੍ਹਾ ਪਟਿਆਲਾ, ਸਮਾਣਾ। ਔਰ ਕਿਤੇ ਨੇੜੇ ਤੇੜੇ ਕੋਈ ਵਸੋਂ ਨਹੀਂ ਹੈ। ਤਕਰੀਬਨ ਜਿਹੜੀ ਬਾਬਾ ਜੀ ਦੀ ਇੱਕ ਦਰਗਾਹ ਦਿਸ ਰਹੀ ਹੈ, ਪੀਰ ਬਾਬਾ ਜੀ ਦੀ, ਔਰ ਇਹ ਦੀਵਾਰ ਦਿਸ ਰਹੀ ਹੈ। ਸੋ ਕਿਤੇ ਨਾ ਕਿਤੇ ਬਹੁਤ ਵੱਡੀ ਇਤਿਹਾਸਕ ਜਿਹੜੀ ਦੀਵਾਰ ਅੱਜ ਵੀ ਖੜੀ ਹੈ, ਇਸ ਦਾ ਕੀ ਇਤਿਹਾਸ ਹੈ ਇਹ ਅਸੀਂ ਨਹੀਂ ਜਾਣਦੇ, ਪਰ ਕੋਈ ਪੁਰਾਣਾ ਬਜ਼ੁਰਗ ਦੱਸ ਸਕਦਾ। ਵੈਸੇ ਅਸੀਂ ਇੱਥੇ ਕੁਝ ਲੋਕਾਂ ਨਾਲ ਗੱਲ ਵੀ ਕੀਤੀ, ਪਰ ਕਿਸੇ ਨੇ ਵੀ ਇਸ ਦੀਵਾਰ ਬਾਰੇ ਜਿਹੜੀ ਸਹੀ ਜਾਣਕਾਰੀ ਸਾਨੂੰ ਨਹੀਂ ਮਿਲੀ। ਲੋਕਾਂ ਦਾ ਇਹੀ ਕਹਿਣਾ ਹੈ ਵੀ ਪੁਰਾਣੇ ਟਾਈਮਾਂ ਦੀ ਦੀਵਾਰ ਜਿਹੜੀ ਖੜੀ ਹੈ ਔਰ ਖੇਤ ਜਿਨ੍ਹਾਂ ਦਾ ਉਹ ਜਿਹੜੀ ਇਹ ਜਗ੍ਹਾ ਛੱਡ ਕੇ ਜਿਹੜੀ ਵਾਹੀ ਕਰਦੇ ਨੇ। ਔਰ ਇਹ ਪੈਲਸ ਹੈ, ਹੀਰਾ ਪੈਲਸ, ਔਰ ਬਹੁਤ ਫੇਮਸ ਪੈਲਸ ਹੈ ਇਹ ਸਮਾਣੇ ਦੇ ਪਿੰਡ ਮਿਆਲ ਕਲਾਂ ਤੋਂ। ਸਰਦਾਰ ਸਾਹਿਬ ਨੇ ਇੱਥੇ ਸੋ ਇਹ ਦੀਵਾਰ ਬਹੁਤ ਇਤਿਹਾਸਕ ਨਜ਼ਰ ਆਉਂਦੀ ਹੈ ਔਰ ਅੱਜ ਵੀ ਜਿਹੜੀ ਖੜੀ ਹੈ। ਸੋ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਤੁਸੀਂ ਸਾਡੇ YouTube channel ਨੂੰ ਜ਼ਰੂਰ ਫੋਲੋ ਕਰੋ।